ਇਸ ਟਾਈਮ ਅਸੀਂ ਖੜੇ ਆ ਹੁਸ਼ਿਆਰਪੁਰ ਦੇ ਊਨਾ ਰੋਡ ਤੇ, ਜਿਹੜਾ ਚੋ ਜਾਂਦਾ। ਰਾਤ ਦੇ ਕਰੀਬ ਨੌਂ ਵਜੇ ਆ। ਇਹ ਤਿੰਨ ਮੋਟਰਸਾਈਕਲ ਹੈ। ਇਸ ਮੋਟਰਸਾਈਕਲ ਦੇ ਨਾ ਅੱਗੇ ਨੰਬਰ ਪਲੇਟ ਤੇ ਨਾ ਪਿੱਛੇ ਨੰਬਰ ਪਲੇਟ, ਅੱਗੇ ਕਿਸੇ ਨੰਬਰ ਪਲੇਟ ਨਹੀਂ। ਹੁਣ ਤੁਸੀਂ ਇਹ ਦੇਖੋ ਐਪਲਨ ਜੀ, ਇਹ ਜਿਹੜੇ ਮੋਟਰਸਾਈਕਲ ਹੈ, ਇੱਥੇ ਆ ਕੇ ਸਟੰਟ ਮਾਰਦੇ ਆ ਬੜੇ ਬੜੇ ਜ਼ੋਰ ਨਾਲ ਔਰ ਇੰਨੀ ਤੇਜ਼ ਸਪੀਡ ਨਾਲ ਲਗਾਉਂਦੇ ਆ। ਸਾਨੂੰ ਇਹਨਾਂ ਦੀ ਇਨਫੋਰਮੇਸ਼ਨ ਸੀਗੀ ਵੀ ਇੱਥੇ ਬੱਚੇ ਆ ਕੇ ਇਸ ਟਾਈਮ ਸਟੰਟ ਮਾਰ। ਅੱਜ ਅਸੀਂ ਨਾਕਾ ਲਾਇਆ ਸੀ ਧੋਬੀ ਘਾਟ, ਸਪੈਸ਼ਲ ਨਾਕਾਬੰਦੀ ਕੀਤੀ ਸੀ। ਇੱਥੋਂ ਰਾਹਗੀਰਾਂ ਨੇ ਦੱਸਿਆ ਜੀ ਤਿੰਨ ਬੱਚੇ ਆ ਜਿਹੜੇ ਮੋਟਰਸਾਈਕਲ ਚਲਾ ਰਹੇ ਆ ਤੇ ਮੋਟਰਸਾਈਕਲ ਦੇ ਮਿਆਂਗ ਕਢਾਈ ਜਾਂਦੇ ਜੀ, ਚੀਕਾਂ ਬੜੀ ਬੜੀ ਉੱਚੀ ਤੇ ਮੋਟਰਸਾਈਕਲ ਦੀ ਜਾਨ ਕੱਢੀ ਪਈ ਆ। ਆ ਕੇ ਤਿੰਨੇ ਮੋਟਰਸਾਈਕਲ ਅਸੀਂ ਫੜਦੇ ਆ ਔਰ ਤਿੰਨੇ ਮੋਟਰਸਾਈਕਲ ਜਿਹੜੇ ਅਸੀਂ ਬੰਦ ਕਰ ਦਿੱਤੇ ਆ, ਇਹ ਲਿਜਾ ਰਹੇ ਆ ਤੇ ਇਹਨਾਂ ਨੂੰ ਹਦਾਇਤ ਕੀਤੀ ਹੈ ਕਿ ਸਵੇਰੇ ਆਪਣੇ ਕਾਗਜ਼ ਪੱਤਰ ਲੈ ਕੇ ਉਹ ਆ ਕੇ ਚੈੱਕ ਕਰਾਓ, ਨਾਲ ਆਪਣੇ ਪੇਰੈਂਟਸ ਨੂੰ ਲੈ ਕੇ ਆਓ। ਅਸੀਂ ਪੇਰੈਂਟਸ ਨੂੰ ਵੀ ਦੱਸਾਂਗੇ। ਇਹਨਾਂ ਦੀ ਜਿਹੜੀ ਵੀਡੀਓ ਬਣੀ ਆ ਉਹ ਸਾਡੇ ਕੋਲ ਹੀ ਉਹ ਲੈ ਲਈਆਂ ਆਪਾਂ। ਇਹਨਾਂ ਦੇ ਪੇਰੈਂਟਸ ਨੂੰ ਵੀ ਦੱਸਾਂਗੇ ਇਹ ਜਿਹੜੇ ਤੁਹਾਡੇ ਜਵਾਨ ਬੱਚੇ ਆ, ਇਹ ਇਸ ਟਾਈਮ ਤੇ ਕੀ ਕਰ ਰਹੇ ਆ। ਇਹਨਾਂ ਦੇ ਮਾਂ-ਬਾਪ ਨੂੰ ਕੋਈ ਪੁੱਛੇ, ਜਿਨ੍ਹਾਂ ਨੇ ਦਿਨ ਰਾਤ ਇੱਕ ਕਰਕੇ ਆਪਣੀਆਂ ਬੁਰਕੀਆਂ ਮੂੰਹ ਦੇ ਵਿੱਚੋਂ ਕੱਢ ਕੇ ਇਹਨਾਂ ਦੇ ਮੂੰਹ ਵਿੱਚ ਪਾਈਆਂ ਤੇ ਜਾਂਦੇ ਦੀ ਪਿੱਠ ਦੇਖਦੀਆਂ ਤੇ ਆਉਂਦੇ ਦਾ ਮੂੰਹ ਦੇਖਦੀਆਂ, ਔਰ ਇਹ ਬੱਚੇ ਕੀ ਹਾਲਾਤ ਇਸ ਟਾਈਮ ਤੇ ਪੈਦਾ ਕਰ ਰਹੇ ਆ। ਗਿਫਟ ਇਹਨਾਂ ਦੇ ਤਿਆਰ ਆ, ਉਹ ਅਸੀਂ ਇਹਨਾਂ ਨੂੰ ਦੇ ਰਹੇ ਆ। Thank you.